这个鱼缸里缸里。I ਕੋਈ ਮਹਿਲ ਮੜਾ ਇਹਨੇ ਕਰੀਨ ਖੁਸ਼ੀ ਬਹੁਤ ਧੰਨਵਾਦ ਭਾਈ ਚੁੱਪ ਕਰ ਜੋ ਚੁੱਪ ਕਰ ਜੋ ਸਹੀ ਕਰਿਓ ਹੁਣ ਬੰਦੋ ਯਾਰ ਬੰਦ ਕਰੋ ਹਾਂ ਫੋਨ ਯਾਰ ਤੇਰੇ ਉਹਦੇ ਲਾਭ ਜਿਹੜੇ ਮੈਂ ਕਿਹੜੇ ਲਾਭ ਦਾ ਧੰਨਵਾਦ ਕਰਾਂ ਐਨਾ ਪਿਆਰ ਐਨਾ ਮਾਣ ਐਨਾ ਸਤਿਕਾਰ ਤੁਸੀਂ ਮੈਨੂੰ ਦਿੰਦਾ ਹੈ ਜੇ ਮੈਂ ਹਾਰ ਵੀ ਜਾਂਦਾ ਮੈਨੂੰ ਤਾਂ ਵੀ ਯਾਦ ਰਹਿਣਾ ਸੀ ਬੋਲੇ ਬਹੁਤ ਪਿਆਰ ਦਿੱਤਾ ਤੁਸੀਂ ਮੈਨੂੰ ਕਿਸੇ ਨੇ ਨਹੀਂ ਕਿਹਾ ਭਾਈ ਮੇਰੇ ਮੋਟਰਸਾਈਕਲ 'ਚ ਤੇਲ ਪਵਾ ਕਿਸੇ ਨੇ ਵੀ ਮੈਨੂੰ ਕਿਹਾ ਮੇਰੀ ਗੱਡੀ 'ਚ ਤੇਲ ਪਵਾ ਕਿਸੇ ਨੇ ਨਹੀਂ ਮੈਨੂੰ ਕਿਹਾ ਭਾਈ ਪਾਣੀ ਦਾ ਫੰਟੋ ਬਸ ਕਰ ਗਿਆ ਲੱਗੀ ਐ ਨਹੀਂ ਚੱਲਨੀ ਐ ਕਿਸੇ ਨੇ ਨਹੀਂ ਮੈਨੂੰ ਕਿਹਾ ਕਿ ਚਾਹ ਪੀਣੀ ਹੈ ਕਿਸੇ ਨੇ ਨਹੀਂ ਮੈਨੂੰ ਕਿਹਾ ਭਾਈ ਐਨਾ ਟਾਈਮ ਹੋ ਗਿਆ ਹਨ ਨੂੰ ਸੁਣੋ ਰਾਜਾ ਜੀ ਪਿੰਡਾਂ ਤੇ ਜਾਂਦੇ ਰਹੇ ਆ ਐਨਾ ਕੱਟੂ ਕਰਦੇ ਰਹੇ ਆ ਆਪ ਮੁਹਾਰੇ ਆ ਭਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਮੇਰੇ ਦਰਵਾਜ਼ੇ ਤੁਹਾਡੇ ਲਈ 24 ਘੰਟੇ ਖੁੱਲੇ ਆ ਜਦ ਮਰਜ਼ੀ ਆਇਓ ਮੈਂ ਬੋਕੇ ਜਗਾ ਲੈ ਲੂੰਗਾ ਰਹਿਣ ਵਾਸਤੇ ਮੈਂ ਬੋਕੇ ਜਗਾ ਲੈ ਲਾਂ ਰਹਿਣ ਵਾਸਤੇ ਤੁਸੀਂ ਜਦ ਮਰਜ਼ੀ ਆਇਓ ਜਾਇਓ I got it!